ਪੰਜਾਬ ਦੇ ਸਿਆਸੀ ਸਮੀਕਰਨ ਲਗਾਤਾਰ ਬਦਲਦੇ ਜਾ ਰਹੇ ਨੇ। ਹਰੇਕ ਸਿਆਸੀ ਪਾਰਟੀ ਆਪਣੇ ਪੱਧਰ ਤੇ ਆਪਣੇ ਆਪ ਨੂੰ ਸਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਹਾਣ ਦਾ ਕਰਨ ਦਾ ਯਤਨ ਕਰ ਰਹੀ ਹੈ। ਜੇ ਆਪਾਂ ਗੱਲ ਕਰੀਏ ਹੁਕਮਰਾਨ ਪਾਰਟੀ ਆਮ ਆਦਮੀ ਦੀ, ਤੇ ਆਮ ਆਦਮੀ ਪਾਰਟੀ ਅੱਜ ਕੱਲ੍ਹ ਬਹੁਤ ਸਰਗਰਮ ਹੈ, ਸਰਕਾਰੀ ਪੱਧਰ ਤੇ ਵੀ ਤੇ ਪਾਰਟੀ ਦੇ ਪੱਧਰ ਤੇ ਵੀ। ਦਰਅਸਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨਵੇਂ ਇੰਚਾਰਜ ਲਾਏ ਮਨੀਸ਼ ਸਿਸੋਦੀਆ ਲਗਾਤਾਰ ਪੰਜਾਬ ਵਿੱਚ ਰਹਿ ਕੇ ਬੜੀਆਂ ਸਰਗਰਮੀਆਂ ਫੜੀ ਬੈਠੇ ਨੇ ਔਰ ਖਾਸ ਕਰਕੇ ਸਰਕਾਰੀ ਪੱਧਰ ਤੇ ਵੱਡੇ ਪੱਧਰ ਤੇ ਕਦਮ ਚੁੱਕੇ ਜਾ ਰਹੇ ਨੇ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਪੰਜਾਬ ਕਾਂਗਰਸ ਦੀ, ਪੰਜਾਬ ਕਾਂਗਰਸ ਲੁਧਿਆਣਾ ਜਿਮਨੀ ਚੋਣ ਵਿੱਚ ਪੂਰੀ ਤਰ੍ਹਾਂ ਦੁਫਾੜ ਨਜ਼ਰ ਆਈ। ਵੱਡੇ ਪੱਧਰ ਤੇ ਪੰਜਾਬ ਕਾਂਗਰਸ ਦੇ ਕੇਡਰ ਵਿੱਚ ਨਿਰਾਸ਼ਤਾ ਫੈਲੀ। ਕਾਰਨ ਕੀ ਸੀ? ਕਾਰਨ ਇਹ ਵੀ ਭਾਰਤ ਭੂਸ਼ਣ ਆਸ਼ੂ ਜਿਹੜੇ ਲੁਧਿਆਣਾ ਪੱਛਮੀ ਤੋਂ ਕੈਂਡੀਡੇਟ ਸੀ, ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਸੀ, ਉਹਨਾਂ ਨੇ ਇੱਕ ਵਾਰ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਆਪਣੇ ਚੋਣ ਪ੍ਰਚਾਰ ਵਿੱਚ ਲਿਆਉਣਾ ਜ਼ਰੂਰੀ ਨਹੀਂ ਸਮਝਿਆ। ਔਰ ਇੱਕ ਵਾਰ ਜਦੋਂ ਰਾਜਾ ਵੜਿੰਗ ਚੋਣਾਂ ਤੋਂ ਪਹਿਲੋਂ ਭਾਰਤ ਭੂਸ਼ਣ ਆਸ਼ੂ ਦੇ ਘਰ ਗਏ ਤੇ ਉਹ ਮਿਲੇ ਹੀ ਨਹੀਂ। ਵੱਡੇ ਪੱਧਰ ਤੇ ਇਹਦੀ ਚਰਚਾ ਹੋਈ। ਔਰ ਇਸ ਤੋਂ ਵੀ ਵੱਡੀ ਗੱਲ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਤੇ ਟਕਸਾਲੀ ਕਾਂਗਰਸੀ ਮੰਨੇ ਜਾਂਦੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਇਸ ਚੋਣ ਪ੍ਰਚਾਰ ਵਿੱਚ ਲਿਆਉਣ ਦੀ ਲੋੜ ਮਹਿਸੂਸ ਨਹੀਂ ਕੀਤੀ। ਔਰ ਭਾਰਤ ਭੂਸ਼ਣ ਆਸ਼ੂ ਕੇਵਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਦੇ ਸਹਾਰੇ ਹੀ ਆਪਣਾ ਚੋਣ ਪ੍ਰਚਾਰ ਚਲਾਉਂਦੀ ਰਹੀ। ਇਹ ਤਿੰਨ ਚਾਰ ਲੀਡਰ ਹੀ ਮੁੱਖ ਤੌਰ ਤੇ ਚੋਣ ਪ੍ਰਚਾਰ ਚਲਾ ਰਹੇ ਸੀ ਔਰ ਦੂਸਰੇ ਪਾਸੇ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਵੱਖਰੇ ਤੌਰ ਤੇ ਪਾਰਟੀ ਦੇ ਪ੍ਰੋਗਰਾਮ ਕਰ ਰਹੇ ਸੀ ਔਰ ਬੜੀ ਹਾਸੋਹੀਣੀ ਪੋਜੀਸ਼ਨ ਬਣੀ ਸੀ ਕਾਂਗਰਸ। ਇਹ ਕਿਹਾ ਜਾਂਦਾ ਵੀ ਫਿਲਹਾਲ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਹੀ ਪੰਜਾਬ 'ਚ ਸਿਆਸੀ ਭੇੜ ਲੱਗਦੇ ਨੇ। ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੁਬਾਰਾ ਰੀਆਰਗੇਨਾਈਜ਼ ਹੋ ਰਿਹਾ, ਸੁਖਬੀਰ ਸਿੰਘ ਬਾਦਲ ਐਕਟਿਵ ਹੋਏ ਨੇ, ਵੱਡੇ ਪੱਧਰ ਤੇ ਅਕਾਲੀ ਦਲ ਦੀਆਂ ਨਿਯੁਕਤੀਆਂ ਕਰ ਰਹੇ ਨੇ, ਪਰ ਇਹ ਫਿਰ ਵੀ ਕਿਹਾ ਜਾਂਦਾ ਵੀ ਅਕਾਲੀ ਦਲ ਹਾਲੇ ਹੋਰ ਸਿਰ ਪੈਰ ਹੋਊਗਾ ਤਾਂ ਹੀ ਅਸਲ ਮੁਕਾਬਲੇ ਵਿੱਚ ਪੰਜਾਬ ਦੇ ਮੈਦਾਨ ਵਿੱਚ ਆਊਗਾ। ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੀ ਗੱਲ ਹੈ, ਭਾਰਤੀ ਜਨਤਾ ਪਾਰਟੀ ਬਹੁਤ ਸਰਗਰਮ ਹੈ। ਨਵਾਂ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਿੱਤਾ। ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਲੱਗ ਰਹੀਆਂ ਨੇ ਵੀ ਹਾਈ ਕਮਾਂਡ ਹੁਣ ਪੰਜਾਬ ਭਾਜਪਾ ਨੂੰ ਇੱਕ ਨਵਾਂ ਰੰਗ ਰੂਪ ਦੇ ਕੇ ਪੂਰੀ ਤਰ੍ਹਾਂ ਐਕਟਿਵ ਕਰਨ ਦੇ ਰੋਹ 'ਚ ਹੈ। ਪਰ ਆਪਾਂ ਗੱਲ ਕਰਾਂਗੇ ਅੱਜ ਕਾਂਗਰਸ ਦੀ। ਇਹ ਸਾਰੇ ਰੋਲ ਘਚੋਲੇ ਵਿੱਚ ਜੋ ਪਤਾ ਲੱਗਾ ਵੀ ਹਾਈ ਕਮਾਂਡ ਨੇ ਬਹੁਤ ਗੰਭੀਰ ਮੰਥਨ ਕੀਤਾ ਪੰਜਾਬ ਕਾਂਗਰਸ ਦੀ ਫੁੱਟ ਵਿੱਚ ਦਾ, ਕਿਉਂਕਿ ਹਾਈ ਕਮਾਂਡ ਨੂੰ ਵੀ ਨਜ਼ਰ ਆ ਰਿਹਾ ਵੀ ਸਾਲ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਕਾਂਗਰਸ ਜੇ ਇਕਜੁੱਟ ਹੋ ਕੇ ਪੈ ਗਈ, ਮੈਦਾਨ 'ਚ ਨਿੱਤਰ ਗਈ, ਤੇ ਫਿਰ ਪੰਜਾਬ 'ਚ ਸਰਕਾਰ ਬਣਾਉਣ ਦੇ ਸਮਰੱਥ ਹੋ ਸਕਦੀ ਹੈ। ਔਰ ਇਹ ਪਾੜਾ ਜਿਹੜਾ ਆ, ਇਹ ਕਾਂਗਰਸ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਵੱਡਾ ਨੁਕਸਾਨ ਪਹੁੰਚਾ ਸਕਦਾ। ਸੋ ਪਤਾ ਲੱਗਾ ਵੀ ਹਾਈ ਕਮਾਂਡ ਨੇ ਕੋਈ ਫਾਰਮੂਲਾ ਬਣਾਇਆ ਜਾ ਰਿਹਾ ਵੀ ਕਿਵੇਂ ਪੰਜਾਬ ਕਾਂਗਰਸ ਨੂੰ ਇਕਜੁੱਟ ਕੀਤਾ ਜਾਵੇ। ਉਹਦੇ ਵਿੱਚ ਪਤਾ ਲੱਗਾ ਇੱਕ ਪਾਰਟ ਇਹ ਵੀ ਹੈ ਵੀ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਲੱਭਿਆ ਜਾਵੇ, ਜਿਹੜਾ ਕਿਸੇ ਵੀ ਧਿਰ ਦੇ ਨਾਲ ਜੁੜਿਆ ਨਾ ਹੋਵੇ, ਨਿਊਟਰਲ ਹੋਵੇ। ਉਹ ਪ੍ਰਧਾਨ ਬਣਨ ਨਾਲ ਦੋਵੇਂ ਧੜੇ ਜਿਹੜੇ ਉਹਦੇ ਨਾਲ ਆ ਖੜੇ ਹੋਣ, ਇਦਾਂ ਦੇ ਪ੍ਰਧਾਨ ਦੀ ਤਲਾਸ਼ ਕੀਤੀ ਜਾ ਰਹੀ ਹੈ। ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਆਪਣੇ ਪੱਧਰ ਤੇ ਠੀਕ ਹੈ, ਸਰਗਰਮ ਹੈ, ਪਰ ਰਾਜਾ ਵੜਿੰਗ ਇਸ ਰੌਲੇ ਵਿੱਚ ਇੱਕ ਧੜੇ ਨਾਲ ਉਹਦਾ ਨਾਂ ਜੁੜਿਆ ਹੋਣਾ। ਔਰ ਦੂਸਰੀ ਗੱਲ, ਰਾਜਾ ਵੜਿੰਗ ਲੁਧਿਆਣਾ ਦੇ ਸੰਸਦ ਮੈਂਬਰ ਵੀ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦੀਆਂ ਉੱਥੇ ਵੀ ਸਮਾਂ ਤੇ ਲੋੜਾਂ ਰਹਿੰਦੀਆਂ ਨੇ, ਲੁਧਿਆਣੇ ਵੀ ਸਮਾਂ ਦੇਣਾ ਪੈਂਦਾ। ਇਸ ਲਈ ਇਹ ਮੰਨਿਆ ਜਾ ਰਿਹਾ ਹਾਈ ਕਮਾਂਡ ਵੱਲੋਂ ਵੀ ਕੋਈ ਜਿਹੜਾ ਸਿਰਫ ਕਾਂਗਰਸ ਦੀ ਪ੍ਰਧਾਨਗੀ ਦਾ ਕੰਮ ਹੀ ਦੇਖੇ, ਇਹੋ ਜਿਹੇ ਬੰਦੇ ਦੀ ਭਾਲ, ਲੀਡਰ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਨਵਾਂ ਪ੍ਰਧਾਨ ਪੰਜਾਬ ਕਾਂਗਰਸ ਨੂੰ ਮਿਲ ਸਕਦਾ। ਦੂਸਰੀ ਜੋ ਜਾਣਕਾਰੀ ਮਿਲੀ ਹੈ, ਜਿਹੜਾ ਫਾਰਮੂਲਾ ਬਣਾਇਆ ਹਾਈ ਕਮਾਂਡ ਨੇ, ਉਹ ਸ਼ਾਇਦ ਪਤਾ ਲੱਗਾ ਵੀ ਕਾਂਗਰਸ ਨੇ ਹੁਣ ਸਾਰੇ ਸੂਬਿਆਂ ਲਈ ਇੱਕ ਡਿਸੀਜਨ ਲੈ ਲਿਆ ਵੀ ਜਿਹੜਾ ਵੀ ਕੋਈ ਲੀਡਰ ਕਿਸੇ ਸੂਬੇ ਦਾ ਮਨਮਾਨੀ ਕਰੇਗਾ ਜਾਂ ਕਿਸੇ ਤਰ੍ਹਾਂ ਦੇ ਅਨੁਸ਼ਾਸਨ ਨੂੰ ਲਗਾਤਾਰ ਤੋੜਨ ਦਾ ਯਤਨ ਕਰੇਗਾ, ਹਾਈ ਕਮਾਂਡ ਦੇ ਨਿਰਦੇਸ਼ਾਂ ਨੂੰ ਨਹੀਂ ਮੰਨੇਗਾ, ਤੇ ਉਹਦੇ ਨਾਲ ਫਿਰ ਸਖਤੀ ਨਾਲ ਨਿਪਟਿਆ ਜਾਵੇਗਾ। ਸ਼ਾਇਦ ਇਹਦਾ ਥੋੜ੍ਹਾ ਜਿਹਾ ਸੰਕੇਤ ਹਾਈ ਕਮਾਂਡ ਨੇ ਪੰਜਾਬ 'ਚ ਦੇ ਦਿੱਤਾ, ਕਿਉਂਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਹਾਰਨ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਭੇਜ ਦਿੱਤਾ ਸੀ ਹਾਈ ਕਮਾਂਡ ਨੂੰ। ਇਸੇ ਤਰ੍ਹਾਂ ਪ੍ਰਗਟ ਸਿੰਘ ਨੇ ਵੀ ਆਪਣਾ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਦਾ ਅਸਤੀਫਾ ਜਿਹੜਾ ਸੀ ਉਹ ਹਾਈ ਕਮਾਂਡ ਨੂੰ ਭੇਜ ਦਿੱਤਾ ਸੀ। ਔਰ ਇਸੇ ਤਰ੍ਹਾਂ ਕਿੱਕੀ ਢਿੱਲੋਂ, ਕੁਸ਼ਲਦੀਪ ਸਿੰਘ ਢਿੱਲੋਂ, ਉਹਨਾਂ ਨੇ ਵੀ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਹਾਈ ਕਮਾਂਡ ਨੂੰ ਭੇਜਤਾ ਸੀ। ਔਰ ਆਮ ਦੇ ਉਲਟ ਹਾਈ ਕਮਾਂਡ ਨੇ ਤੁਰੰਤ ਤਿੰਨਾਂ ਦੇ ਅਸਤੀਫੇ ਪ੍ਰਵਾਨ ਕਰਕੇ ਗੁੱਡ ਲੱਕ ਕਹਿਤਾ ਸੀ ਵੀ ਸ਼ੁਭ ਇੱਛਾਵਾਂ ਤੁਹਾਨੂੰ, ਤੁਸੀਂ ਵਧੀਆ ਕੰਮ ਕੀਤਾ ਔਰ ਤੁਹਾਡੇ ਅਸਤੀਫੇ ਪ੍ਰਵਾਨ ਕੀਤੇ ਜਾਂਦੇ ਨੇ। ਕਿਉਂਕਿ ਆਮ ਦੇ ਉਲਟ ਮੈਂ ਇਸ ਲਈ ਕਿਹਾ ਵੀ ਆਮ ਇਹ ਦੇਖਿਆ ਗਿਆ ਵੀ ਹਾਈ ਕਮਾਂਡ ਜਿਹੜੀ ਹੈ ਇਹੋ ਜਿਹੇ ਝੰਬੇਲਿਆਂ ਨੂੰ ਸਾਲਾਂ ਬੱਧੀ, ਮਹੀਨਿਆਂ ਬੱਧੀ ਲਟਕਾਈ ਰੱਖਦੀ ਹੈ ਔਰ ਜਿਹਦੇ ਨਾਲ ਵੱਡੇ ਹੋਰ ਪਾੜੇ ਪੈਂਦੇ ਨੇ। ਪਰ ਹੁਣ ਹਾਈ ਕਮਾਂਡ ਨੇ ਤੁਰੰਤ ਤਿੰਨਾਂ ਲੀਡਰਾਂ ਦੇ ਅਸਤੀਫੇ ਪ੍ਰਵਾਨ ਕਰ ਲਏ ਔਰ ਇੱਕ ਹੋਰ ਜਿਹੜਾ ਮੈਸੇਜ ਦਿੱਤਾ ਪੰਜਾਬ ਕਾਂਗਰਸ ਨੂੰ ਵੀ ਮਨਮਾਨੇ ਢੰਗ ਨਾਲ ਕੋਈ ਵੀ ਕਾਰਵਾਈ ਹਾਈ ਕਮਾਂਡ ਪ੍ਰਵਾਨ ਨਹੀਂ ਕਰੇਗੀ। ਇੱਕ ਇਹ ਸੀ ਵੀ ਇਲੈਕਸ਼ਨ ਦੌਰਾਨ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ, ਰਾਣਾ ਗੁਰਜੀਤ ਤੇ ਚਰਨਜੀਤ ਚੰਨੀ ਨੇ ਆਪਣੇ ਪੱਧਰ ਤੇ ਦੋ ਜਿਹੜੇ ਕਾਂਗਰਸ ਚੋਂ ਛੱਡ ਕੇ ਤੇ ਗਏ ਸੀ ਹੋਰ ਪਾਰਟੀਆਂ ਵਿੱਚ, ਉਹ ਦੋ ਲੀਡਰਾਂ ਨੂੰ ਆਪਣੇ ਪੱਧਰ ਤੇ ਪਾਰਟੀ 'ਚ ਸ਼ਾਮਲ ਕਰ ਲਿਆ ਸੀ, ਜਿਹਦੇ ਵਿੱਚੋਂ ਇੱਕ ਕਮਲਜੀਤ ਸਿੰਘ ਕਰਵਲ ਤੇ ਦੂਸਰੇ ਸੀ ਕਰਨ ਵੜਿੰਗ, ਉਹਨਾਂ ਨੂੰ ਸ਼ਾਮਲ ਕਰ ਲਿਆ ਸੀ। ਪਰ ਉਦੋਂ ਹੀ ਇਹ ਸੰਕੇਤ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਹੋਰ ਸੀਨੀਅਰ ਲੀਡਰਸ਼ਿਪ ਨੇ ਦੇ ਦਿੱਤੇ ਸੀ ਵੀ ਇਹ ਗਲਤ ਕੀਤਾ, ਸਾਡੀ ਤੇ ਪਰਮਿਸ਼ਨ ਨਹੀਂ ਲਈ। ਔਰ ਹਾਈ ਕਮਾਂਡ ਦੇ ਆਦੇਸ਼ਾਂ ਤੇ ਪੰਜਾਬ ਕਾਂਗਰਸ ਨੇ ਵੱਡਾ ਫੈਸਲਾ ਲੈ ਕੇ ਇਹ ਦੋਨੋਂ ਲੀਡਰਾਂ ਦੀ ਐਂਟਰੀ ਜਿਹੜੀ ਹੈ ਕਾਂਗਰਸ 'ਚ ਰੋਕ ਦਿੱਤੀ ਹੈ। ਬਹੁਤ ਵੱਡਾ ਮਾਮਲਾ, ਭਾਵੇਂ ਇਹ ਰੋਕਣ ਨਾਲ ਇਹ ਜਿਹੜਾ ਦੂਸਰਾ ਵਿੰਗ ਹੈ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ ਜਾਂ ਚਰਨਜੀਤ ਚੰਨੀ, ਉਹਨਾਂ ਨੂੰ ਕਿਤੇ ਨਾ ਕਿਤੇ ਨਿਰਾਸ਼ਤਾ ਹੋਈ ਹੈ, ਪਰ ਉਹਨਾਂ ਦੀ ਐਂਟਰੀ ਬੈਨ ਕਰ ਦਿੱਤੀ ਕਾਂਗਰਸ 'ਚ। ਇਹ ਵੀ ਕਹਿੰਦੇ ਇੱਕ ਬੜਾ ਸਖਤ ਸੰਦੇਸ਼ ਦੇ ਦਿੱਤਾ ਹੈ, ਜੇ ਕੋਈ ਆਪ ਹੁਦਰੀ ਕਰੇਗਾ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਔਰ ਅਖੀਰ ਜੋ ਪਤਾ ਲੱਗਾ, ਰਾਹੁਲ ਗਾਂਧੀ ਨੇ ਸਾਰੇ ਮਾਮਲੇ ਨੂੰ ਖੁ ਖੁੱਲ ਖੁਦ ਘੋਖ ਕੇ ਤੇ ਜਿਹੜੇ ਭੁਪੇਸ਼ ਬਘੇਲ ਨੇ ਪੰਜਾਬ ਕਾਂਗਰਸ ਦੇ ਇੰਚਾਰਜ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਵੀ ਇਹ ਜਿਹੜਾ ਰੌਲਾ ਰੱਪਾ ਆ, ਇਹ ਜਿਹੜਾ ਪਾੜਾ ਪੈ ਰਿਹਾ ਪੰਜਾਬ ਕਾਂਗਰਸ ਵਿੱਚ, ਇਹਨੂੰ ਪੂਰਿਆ ਜਾਵੇ ਔਰ ਸਾਰਿਆਂ ਨੂੰ ਯੂਨਾਈਟ ਕਰਕੇ ਦੋ ਹਜ਼ਾਰ ਸਤਾਈ ਦੀ ਚੋਣ ਦੀ ਲੜਾਈ ਵਿੱਚ ਜਿਹੜਾ ਅੱਗੇ ਵਧਾਇਆ ਜਾਵੇ। ਹੁਣ ਭੁਪੇਸ਼ ਬਘੇਲ ਜਿਹੜਾ ਸੁਨੇਹਾ ਲੈ ਕੇ ਆਏ ਨੇ ਰਾਹੁਲ ਗਾਂਧੀ ਦਾ, ਉਹਨੂੰ ਕਿਵੇਂ ਇੰਪਲੀਮੈਂਟ ਕਰਦੇ ਨੇ, ਇਹ ਬਹੁਤ ਵੱਡਾ ਸਵਾਲ ਹੈ। ਪਰ ਚਰਚਾ ਬੜੀ ਭਾਰੀ ਹੈ ਵੀ ਆਉਣ ਵਾਲੇ ਸਮੇਂ 'ਚ ਪੰਜਾਬ ਕਾਂਗਰਸ ਨੂੰ ਜਿੱਥੇ ਨਵਾਂ ਪ੍ਰਧਾਨ ਮਿਲ ਸਕਦਾ, ਉੱਥੇ ਹੋਰ ਵੀ ਕਈ ਤਰ੍ਹਾਂ ਦੀ ਅਦਲਾ ਬਦਲੀ ਕਰਕੇ ਪੰਜਾਬ ਕਾਂਗਰਸ ਨੂੰ ਯਤਨ ਕੀਤਾ ਜਾਵੇਗਾ ਵੀ ਇਕਜੁੱਟ ਕਰਕੇ ਤੇ ਕਾਂਗਰਸ ਦੇ ਕੇਡਰ ਦੇ ਮੂਹਰੇ ਲਿਆਂਦਾ ਜਾਵੇ।